Faridkot ਤੋਂ ਇੱਕ ਦੁਖਦਾਇਕ, ਭਿਆਨਕ ਤੇ ਸ਼ਰਮਸਾਰ ਕਰ ਦੇਣ ਵਾਲੀ ਭਿਆਨਕ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ canada ਤੋਂ ਆਈ ਇੱਕ ਔਰਤ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ। ਦਰਅਸਲ ਇਹ ਮਸਲਾ ਪਿਛਲੀ ਦੇਰ ਰਾਤ ਦਾ ਹੈ, ਜਿੱਥੇ ਦੋਵਾਂ ਨੇ ਮਿਲ ਕੇ ਗੁਰਵਿੰਦਰ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਔਰਤ canada ਰਹਿੰਦੀ ਸੀ ਅਤੇ ਇਸ ਦੇ ਗੈਰ ਮਰਦ ਨਾਲ ਜਿਨਸੀ ਸਬੰਧ ਸਨ। ਇਹ ਆਰੋਪ ਗੁਰਵਿੰਦਰ ਸਿੰਘ ਨੇ ਵੀ ਲਗਾਏ ਸਨ ਆਪਣੇ ਪਤਨੀ ਉੱਤੇ ਅਤੇ ਉਸ ਤੋਂ ਬਾਅਦ ਜਿਹੜਾ ਦੋਵਾਂ ਨੇ ਮਿਲ ਕੇ ਗੁਰਵਿੰਦਰ ਸਿੰਘ ਨੂੰ ਰਾਹ ਤੋਂ ਹਟਾਉਣ ਦਾ ਕੰਮ ਕੀਤਾ ਅਤੇ ਉਸ ਨੂੰ ਮਾਰ ਦਿੱਤਾ। ਦਰਅਸਲ ਇਹ 28 ਨਵੰਬਰ ਨੂੰ ਗੁਰਵਿੰਦਰ ਨੇ ਮਨਵੀਰ ਨੂੰ, ਆਪਣੀ ਭੈਣ ਹੈ ਜੋ ਕਿ, ਉਸ ਨੂੰ ਫੋਨ ਕਰਕੇ ਦੱਸਿਆ ਕਿ ਮੈਨੂੰ ਮੇਰੀ ਪਤਨੀ ਤੇ ਸ਼ੱਕ ਹੈ ਕਿ ਉਸ ਦੇ ਪ੍ਰੀਤ ਨਾਲ ਸਬੰਧ ਹਨ ਅਤੇ ਉਹ ਨਜਾਇਜ਼ ਸਬੰਧ ਹਨ ਅਤੇ ਉਹ ਉਸ ਨਾਲ ਬਾਹਰ ਜਾਂਦੀ ਹੈ। ਅਤੇ ਜਦੋਂ ਦੋਨਾਂ ਨੂੰ ਪਤਾ ਲੱਗਿਆ ਕਿ ਇਹ ਗੱਲ ਹੈ ਜਿਹੜੀ ਗੁਰਵਿੰਦਰ ਨੂੰ ਪਤਾ ਲੱਗ ਗਈ, ਤਾਂ ਉਹਨਾਂ ਨੇ ਸਮਝਿਆ ਕਿ ਇਹਨੂੰ ਰਾਹ ਚੋਂ ਹਟਾਉਣ ਦਾ ਫਾਇਦਾ ਅਤੇ ਗੁਰਵਿੰਦਰ ਨੂੰ ਮਾਰ ਦਿੱਤਾ। ਪੂਰੀ ਜਾਣਕਾਰੀ ਸ਼ੇਅਰ ਕਰੀਏ ਤਾਂ ਕਤਲ ਤੋਂ ਬਾਅਦ ਗੁਰਵਿੰਦਰ ਦੀ ਭੈਣ ਮਨਵੀਰ ਕੌਰ, ਜੋ ਕਿ canada ਦੀ ਸਥਾਈ ਨਿਵਾਸੀ ਹੈ, ਨੇ ਸ਼ਿਕਾਇਤ ਦਰਜ ਕਰਵਾਈ ਸੀ। ਉਹ ਇਸ ਸਮੇਂ ਇੰਡੀਆ ਆਈ ਹੋਈ ਹੈ ਤੇ ਫਾਜ਼ਿਲਕਾ ਦੇ ਜੋੜਕੀ ਕੰਕਰ ਪਿੰਡ ਆਪਣੇ ਸਹੁਰੇ ਘਰ ਰਹਿੰਦੀ ਹੈ। ਰੁਪਿੰਦਰ ਕੌਰ ਉਸ ਦਾ ਨਾਮ ਹੈ ਅਤੇ ਗੁਰਵਿੰਦਰ ਰੁਪਿੰਦਰ ਕੌਰ ਦਾ ਪਤੀ ਸੀ। ਰੁਪਿੰਦਰ ਕੌਰ 2019 ਵਿੱਚ canada ਗਈ ਸੀ। ਉਹ ਵਿਆਹ ਲਈ ਭਾਰਤ ਵਾਪਸ ਆਈ, ਫਿਰ ਦੁਬਾਰਾ ਚਲੀ ਗਈ। ਜਨਵਰੀ 2000 ਵਿੱਚ ਉਹ ਪੱਕੇ ਤੌਰ ਤੇ ਭਾਰਤ ਵਿੱਚ ਆ ਗਈ ਸੀ ਅਤੇ ਗੁਰਵਿੰਦਰ ਨਾਲ ਸੁੱਖਾਂ ਵਾਲਾ ਪਿੰਡ ਵਿੱਚ ਰਹਿਣ ਲੱਗ ਪਈ ਸੀ। ਉਹਨਾਂ ਦੇ ਮਾਪੇ ਮਾਰਚ 2022 ਵਿੱਚ 25 ਵਿੱਚ canada ਚਲੇ ਗਏ ਸਨ, ਪਰ ਗੁਰਵਿੰਦਰ ਤੇ ਜਿਹੜੀ ਉਸ ਦੀ ਵਾਈਫ ਸੀ ਰੁਪਿੰਦਰ, ਜਿਹਨੇ ਕਤਲ ਕਰਵਾਇਆ, ਉਹ ਫਿਲਹਾਲ ਇੰਡੀਆ ਦੇ Faridkot, ਪੰਜਾਬ ਦੇ Faridkot ਵਿੱਚ ਹੀ ਸਨ। ਪਰ ਇਸ ਤੋਂ ਬਾਅਦ ਜਿਹੜਾ ਗੁਰਵਿੰਦਰ ਹੈ ਲਗਾਤਾਰ ਸ਼ਿਕਾਇਤ ਕਰ ਰਿਹਾ ਸੀ। ਮਨਵੀਰ ਕੌਰ ਦੇ ਅਨੁਸਾਰ ਗੁਰਵਿੰਦਰ ਕਈ ਮਹੀਨਿਆਂ ਤੋਂ ਸ਼ਿਕਾਇਤ ਕਰ ਰਿਹਾ ਸੀ। ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਮਨਵੀਰ ਕੌਰ ਗੁਰਵਿੰਦਰ ਕੌਰ ਦੀ ਭੈਣ ਹੈ। ਗੁਰਵਿੰਦਰ ਮਨਵੀਰ ਨੂੰ ਕਈ ਦਿਨਾਂ ਤੋਂ ਕਹਿ ਰਿਹਾ ਸੀ ਕਿ ਮੈਨੂੰ ਆਪਣੀ ਪਤਨੀ ਉੱਤੇ ਸ਼ੱਕ ਹੈ, ਰੁਪਿੰਦਰ ਕੌਰ ਉਸ ਨੂੰ ਛੋਟੀਆਂ-ਮੋਟੀਆਂ ਗੱਲਾਂ ਤੋਂ ਤੰਗ ਪਰੇਸ਼ਾਨ ਕਰਦੀ ਰਹਿੰਦੀ ਹੈ। ਉਹ ਉਸ ਦੇ ਚਰਿੱਤਰ ਤੇ ਵੀ ਸ਼ੱਕ ਕਰਦਾ ਸੀ। ਗੁਰਵਿੰਦਰ ਨੇ ਉਸ ਨੂੰ ਦੱਸਿਆ ਕਿ ਰੁਪਿੰਦਰ ਆਪਣੇ ਆਪ ਨੂੰ canada ਦੇ ਵਿੱਚ ਚੰਗੀ ਤਰ੍ਹਾਂ ਸੈਟਲ ਦੱਸਦੀ ਹੈ ਅਤੇ ਉਸਨੇ ਬੇਝਿਜਕ ਉਸ ਨਾਲ ਵਿਆਹ ਕਰਵਾ ਲਿਆ ਸੀ। 28 ਨਵੰਬਰ ਨੂੰ ਗੁਰਵਿੰਦਰ ਸਿੰਘ ਨੇ ਮਨਵੀਰ ਨੂੰ, ਆਪਣੀ ਭੈਣ ਨੂੰ ਫੋਨ ਕਰਕੇ ਦੱਸਿਆ ਕਿ ਰੁਪਿੰਦਰ ਅਤੇ ਪ੍ਰੀਤ ਸਿੰਘ ਬਠਿੰਡਾ ਨਾਲ ਨਾਜਾਇਜ਼ ਸਬੰਧ ਹਨ, ਕਿ ਮੇਰੀ ਪਤਨੀ ਰੁਪਿੰਦਰ ਦੇ ਬਠਿੰਡਾ ਦੇ ਪ੍ਰੀਤ ਸਿੰਘ ਨਾਲ ਨਾਜਾਇਜ਼ ਸਬੰਧ ਹਨ ਅਤੇ ਉਸਨੇ ਕਿਹਾ ਕਿ ਰੁਪਿੰਦਰ ਅਤੇ ਉਸ ਦਾ ਪ੍ਰੇਮੀ ਉਸ ਨੂੰ ਮਾਰਨ ਦੀ ਤਿਆਰੀ ਕਰ ਰਹੇ ਹਨ ਅਤੇ ਉਸ ਦੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕਰ ਰਹੇ ਹਨ।
ਉਸੇ ਰਾਤ ਲਗਭਗ 11:30 ਵਜੇ ਮਨਵੀਰ ਨੂੰ ਇੱਕ ਫੋਨ ਆਇਆ, ਜਿਸ ਵਿੱਚ ਉਸ ਨੂੰ ਦੱਸਿਆ ਗਿਆ ਕਿ ਗੁਰਵਿੰਦਰ ਦਾ ਕਤਲ ਕਰ ਦਿੱਤਾ ਗਿਆ। ਸੋ ਇਸ ਵੇਲੇ ਦੀ ਇਹ ਵੱਡੀ ਘਟਨਾ ਹੈ ਜਿਹੜੀ Faridkot ਤੋਂ ਆ ਰਹੀ ਹੈ ਕਿ ਇੱਕ ਪਤਨੀ ਨੇ, ਰੁਪਿੰਦਰ ਕੌਰ ਨੇ ਆਪਣੇ ਆਸ਼ਿਕ ਪ੍ਰੀਤ ਸਿੰਘ ਨਾਲ ਮਿਲ ਕੇ ਆਪਣੇ ਪਤੀ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਹੈ ਅਤੇ ਗੁਰਵਿੰਦਰ ਸਿੰਘ ਪਹਿਲਾਂ ਤੋਂ ਹੀ ਸ਼ਿਕਾਇਤ ਅਤੇ ਰੁਪਿੰਦਰ ਕੌਰ ਦੇ ਸਬੰਧਾਂ ਤੇ, ਨਜਾਇਜ਼ ਸਬੰਧਾਂ ਤੇ ਸ਼ੱਕ ਕਰ ਰਿਹਾ ਸੀ ਅਤੇ ਆਪਣੀ ਭੈਣ ਮਨਵੀਰ ਕੌਰ ਨੂੰ ਸਾਰਾ ਕੁਝ ਦੱਸ ਚੁੱਕਿਆ ਸੀ ਕਿ ਕਿਵੇਂ ਉਸ ਦੀ ਜ਼ਮੀਨ ਹੜੱਪਣ ਅਤੇ ਉਸ ਦੇ ਗੁਰਵਿੰਦਰ ਸਿੰਘ ਦੇ ਕਤਲ ਦੀ ਤਿਆਰੀ ਜਿਹੜੇ ਇਹ ਦੋਵੇਂ ਪਤਨੀ ਰੁਪਿੰਦਰ ਕੌਰ ਅਤੇ ਪ੍ਰੇਮੀ ਜਿਹੜਾ ਪ੍ਰੀਤ ਸਿੰਘ ਕਰ ਰਿਹਾ ਹੈ। ਸੋ ਇਹ ਕਤਲਕਾਂਡ ਤੋਂ ਬਾਅਦ ਇਹ ਜਿਹੜਾ ਪ੍ਰੇਮੀ ਫਰਾਰ ਹੈ, ਪੁਲਿਸ ਉਸ ਦੀ ਭਾਲ ਦੇ ਵਿੱਚ ਜੁਟ ਗਈ ਹੈ। ਪਰ ਤੁਸੀਂ ਦੇਖ ਸਕਦੇ ਹੋ, ਇਹ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਹੈ ਕਿ ਕਿਵੇਂ ਪੰਜਾਬ ਦੇ ਵਿੱਚ canada ਤੋਂ ਆ ਕੇ ਇੱਕ ਔਰਤ ਨੇ ਆਪਣੇ ਪਤੀ ਦਾ ਪ੍ਰੇਮੀ ਨਾਲ ਮਿਲ ਕੇ ਕਤਲ ਕਰਵਾ ਦਿੱਤਾ ਹੈ। ਸ਼ਿਕਾਇਤ ਦੇ ਅਨੁਸਾਰ ਜੇ ਗੱਲ ਕਰੀਏ, ਗੁਰਵਿੰਦਰ ਦੇ ਚਾਚੇ ਦੇ ਭਰਾ ਜਤਿੰਦਰ ਸਿੰਘ ਨੇ ਉਸ ਨੂੰ ਰਾਤ ਦੇ ਖਾਣੇ ਤੋਂ ਬਾਅਦ ਸੈਰ ਕਰਦੇ ਦੇਖਿਆ, ਜਦੋਂ ਕਿ ਇੱਕ ਅਣਜਾਣ ਵਿਅਕਤੀ ਗੁਰਵਿੰਦਰ ਦੇ ਘਰ ਪਹੁੰਚਿਆ, ਦਰਵਾਜ਼ਾ ਖੋਲ੍ਹਿਆ ਤੇ ਥੋੜੀ ਦੇਰ ਬਾਅਦ ਕਤਲ ਦਾ ਪਤਾ ਲੱਗਿਆ। ਜਾਂਚ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਅਲਮਾਰੀ ਵਿੱਚੋਂ ਸੋਨਾ ਗਾਇਬ ਹੋਣ ਦਾ ਖੁਲਾਸਾ ਹੋਇਆ। Faridkot ਦੇ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਰੁਪਿੰਦਰ ਕੌਰ ਨੂੰ canada ਤੋਂ deport ਕਰ ਦਿੱਤਾ ਗਿਆ ਸੀ ਅਤੇ ਜਾਂਚ ਚੱਲ ਰਹੀ ਹੈ। ਪ੍ਰੀਤ ਸਿੰਘ ਦੇ ਪਿਛੋਕੜ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਸੋ ਕੁੱਲ ਮਿਲਾ ਕੇ ਇੱਕ ਤਾਂ ਜਿਹੜਾ ਕਤਲ ਹੈ ਉਹ ਜ਼ਮੀਨ ਨੂੰ ਹੜੱਪਣ ਅਤੇ ਜਿਹੜਾ ਰਾਹ ਦੇ ਵਿੱਚ ਰੋੜਾ ਬਣ ਰਿਹਾ ਸੀ, ਇਸ ਨੂੰ ਲੈ ਕੇ ਜਿਹੜਾ ਗੁਰਵਿੰਦਰ ਸਿੰਘ ਦਾ ਕਤਲ ਕੀਤਾ ਗਿਆ, ਸੋਨਾ ਵੀ ਚੋਰੀ ਕੀਤਾ ਗਿਆ ਅਲਮਾਰੀ ਦੇ ਵਿੱਚੋਂ ਅਤੇ ਵੱਡੀ ਗੱਲ ਇਹ ਹੈ ਕਿ ਹੁਣ ਜਿਹੜਾ ਰੁਪਿੰਦਰ ਕੌਰ ਸੀ ਉਸ ਨੂੰ canada ਤੋਂ deport ਕੀਤਾ ਗਿਆ ਸੀ, ਇਸ ਦੇ ਵੀ ਜਿਹੜਾ ਹੁਣ ਜਾਂਚ ਪੜਤਾਲ ਚੱਲ ਰਹੀ ਹੈ। Faridkot ਦੇ ਨੇੜਲੇ ਪਿੰਡ ਸੁੱਖਣਵਾਲਾ ਵਿੱਚ ਦੇਰ ਰਾਤ ਪਤਨੀ ਵੱਲੋਂ ਪ੍ਰੇਮੀ ਨਾਲ ਮਿਲ ਕੇ 30 ਸਾਲਾ ਨੌਜਵਾਨ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਦੀ ਜਿਹੜੀ ਮੁੱਢਲੀ ਤਫਤੀਸ਼ ਵਿੱਚ ਪਤਾ ਲੱਗਿਆ ਕਿ ਗੁਰਵਿੰਦਰ ਸਿੰਘ ਦਾ 2 ਸਾਲ ਪਹਿਲਾਂ ਰੁਪਿੰਦਰ ਕੌਰ ਨਾਲ ਵਿਆਹ ਹੋਇਆ ਸੀ ਅਤੇ ਰੁਪਿੰਦਰ ਕੌਰ canada ਰਹਿੰਦੀ ਸੀ, ਜਿੱਥੇ ਉਸ ਦੀ ਹਰਕੰਵਲਜੀਤ ਸਿੰਘ ਵਾਸੀ ਬੱਲੂਆਣਾ ਨਾਲ ਦੋਸਤੀ ਹੋ ਗਈ ਅਤੇ ਕੁਝ ਸਮਾਂ ਪਹਿਲਾਂ ਹੀ ਇਹਨਾਂ ਦੋਹਾਂ ਨੂੰ canada ਵੱਲੋਂ deport ਕਰ ਦਿੱਤਾ ਗਿਆ ਸੀ। ਹਰਕੰਵਲਜੀਤ ਸਿੰਘ ਦਾ ਨਾਮ ਪ੍ਰੀਤ ਸਿੰਘ ਹੈ, ਛੋਟਾ ਨਾਮ ਪ੍ਰੀਤ ਸਿੰਘ ਹੈ। ਸੋ ਇਹ ਦੋਵੇਂ ਜਿਹੜੇ canada ਦੇ ਵਿੱਚ ਮਿਲੇ ਸੀ, ਬਾਅਦ ਦੇ ਵਿੱਚ ਦੋਵਾਂ ਨੂੰ ਭਾਰਤ ਦੇ ਵਿੱਚ deport ਕੀਤਾ ਗਿਆ ਅਤੇ ਇੱਥੇ ਆ ਕੇ ਉਹਨਾਂ ਦੀਆਂ ਆਦਤਾਂ ਫਿਰ ਨਹੀਂ ਸੁਧਰੀਆਂ। ਗੁਰਵਿੰਦਰ ਸਿੰਘ ਨੇ ਆਰੋਪ ਲਗਾਇਆ ਕਿ ਰੁਪਿੰਦਰ ਕੌਰ ਜੋ ਕਿ ਮੇਰੀ ਪਤਨੀ ਹੈ, ਆਪਣੀ ਭੈਣ ਨੂੰ ਦੱਸਿਆ ਕਿ ਰੁਪਿੰਦਰ ਕੌਰ ਤੇ ਮੈਨੂੰ ਸ਼ੱਕ ਹੈ ਕਿ ਉਸ ਦੇ ਨਜਾਇਜ਼ ਸੰਬੰਧ ਨੇ ਹਰਕੰਵਲਜੀਤ ਸਿੰਘ ਨਾਲ ਅਤੇ ਉਹ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਉਸੇ ਹੀ ਰਾਤ ਜਦੋਂ 11:30 ਵਜੇ ਫੇਰ ਇੱਕ ਫੋਨ ਮਨਵੀਰ ਕੌਰ ਨੂੰ ਜਾਂਦਾ ਹੈ, ਯਾਨੀ ਕਿ ਗੁਰਵਿੰਦਰ ਸਿੰਘ ਦੀ ਭੈਣ ਨੂੰ ਜਾਂਦਾ ਹੈ ਕਿ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਗਿਆ। ਸੋ ਇਸ ਘਟਨਾ ਦੇ ਨਾਲ Faridkot ਦੇ ਵਿੱਚ ਸਨਸਨੀ ਫੈਲ ਗਈ ਹੈ ਅਤੇ ਉਹਨਾਂ ਪ੍ਰੇਮੀ ਜੋੜਿਆਂ ਦੇ ਵਿੱਚ ਜੋ ਵਿਆਹ ਕਰਵਾ ਕੇ canada ਦੇ ਵਿੱਚ ਜਾਂਦੇ ਨੇ, ਉਹਨਾਂ ਦੇ ਵਿੱਚ ਵੀ ਜਿਹੜਾ ਇੱਕ ਚਿੰਤਾ ਦਾ ਵਿਸ਼ਾ ਪਾਇਆ ਜਾ ਰਿਹਾ ਹੈ ਕਿ ਉਹ ਆਪਣੇ ਲਵ ਅਫੇਅਰ ਨੂੰ ਲੈ ਕੇ ਜਾਂ ਵਿਆਹਾਂ ਨੂੰ ਲੈ ਕੇ ਸੁਰੱਖਿਆ ਮਹਿਸੂਸ ਨਹੀਂ ਕਰ ਰਹੇ। ਜਾਣਕਾਰੀ ਦਿੰਦਿਆਂ ਡੀਐਸਪੀ ਤਰਲੋਚਨ ਸਿੰਘ ਨੇ ਕਿਹਾ ਕਿ ਮੁੱਢਲੀ ਪੜਤਾਲ ਤੋਂ ਬਾਅਦ ਪਤਾ ਲੱਗੇਗਾ ਕਿ ਰੁਪਿੰਦਰ ਕੌਰ ਅਤੇ ਹਰਕੰਵਲਜੀਤ ਸਿੰਘ ਦੇ ਪ੍ਰੇਮ ਸੰਬੰਧ ਸਨ ਅਤੇ ਇਹਨਾਂ ਸਬੰਧਾਂ ਕਾਰਨ ਹੀ ਸ਼ੁੱਕਰਵਾਰ ਦੀ ਰਾਤ ਨੂੰ ਰੁਪਿੰਦਰ ਕੌਰ ਅਤੇ ਹਰਕੰਵਲਜੀਤ ਸਿੰਘ ਨੇ ਗੁਰਵਿੰਦਰ ਸਿੰਘ ਦਾ ਗਲਾ ਘੁੱਟ ਕੇ ਉਸ ਦਾ ਕਤਲ ਕਰ ਦਿੱਤਾ। ਗੁਰਵਿੰਦਰ ਸਿੰਘ ਦੇ ਮਾਤਾ-ਪਿਤਾ canada ਵਿੱਚ ਗਏ ਹੋਏ ਸਨ। ਘਟਨਾ ਸਮੇਂ ਘਰ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਜਾਣਕਾਰੀ ਅਨੁਸਾਰ ਪਿੰਡ ਦੇ ਕੁਝ ਮੋਹਤਬਾਰਾਂ ਵੱਲੋਂ ਹੀ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਸੀ। ਡੀਐਸਪੀ ਤਰਲੋਚਨ ਸਿੰਘ ਨੇ ਕਿਹਾ ਕਿ ਮੁੱਢਲੀ ਪੜਤਾਲ ਤੋਂ ਬਾਅਦ ਮ੍ਰਿਤਕ ਗੁਰਵਿੰਦਰ ਸਿੰਘ ਦੀ ਪਤਨੀ ਰੁਪਿੰਦਰ ਕੌਰ ਅਤੇ ਉਸ ਦੇ ਪ੍ਰੇਮੀ ਹਰਕੰਵਲਜੀਤ ਸਿੰਘ ਖਿਲਾਫ ਕੇਸ ਦਰਜ ਕਰਦਿਆਂ ਗ੍ਰਿਫਤਾਰ ਕੀਤਾ ਗਿਆ। ਸੋ ਇਸ ਵੇਲੇ ਦੀ ਇਹੀ ਵੱਡੀ ਘਟਨਾ ਹੈ, ਜਿੱਥੇ ਕਿ ਇੱਕ ਪ੍ਰੇਮੀ ਅਤੇ ਉਸ ਦੀ ਪਤਨੀ ਜਿਹੜੀ ਔਰਤ ਸੀ, ਆਪਣੇ ਪਤੀ ਦਾ ਕਤਲ ਕੀਤਾ ਗਿਆ, ਗੁਰਵਿੰਦਰ ਸਿੰਘ ਦਾ ਕਤਲ ਕੀਤਾ ਗਿਆ। ਤੇ ਗੁਰਵਿੰਦਰ ਸਿੰਘ ਪਹਿਲਾਂ ਤੋਂ ਹੀ ਆਪਣੀ ਭੈਣ ਨੂੰ ਦੱਸ ਚੁੱਕਿਆ ਸੀ, ਮਨਵੀਰ ਕੌਰ ਨੂੰ, ਕਿ ਮੈਨੂੰ ਆਪਣੀ ਪਤਨੀ ਦੇ ਨਜਾਇਜ਼ ਸੰਬੰਧਾਂ ਉੱਤੇ ਸ਼ੱਕ ਹੈ ਅਤੇ ਇਹ ਜਾਇਦਾਦ ਲਈ ਅਤੇ ਹੋਰ ਸਮਾਨ ਲਈ ਇਹ ਆਪਣੇ ਅਤੇ ਰਾਹ ਦੇ ਰੋੜਾ ਬਣਨ ਕਰਕੇ ਮੈਨੂੰ ਇਹ ਰਾਹ ਦੇ ਵਿੱਚੋਂ ਖਤਮ ਕਰਨਾ ਚਾਹੁੰਦੇ ਨੇ, ਮਾਰ ਦੇਣਾ ਚਾਹੁੰਦੇ ਨੇ। ਉਸੇ ਰਾਤ ਹੀ ਫੇਰ ਉਸ ਦਾ ਜਿਹੜਾ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਗਿਆ, ਜਿਸ ਰਾਤ ਉਸਨੇ ਆਪਣੀ ਭੈਣ ਨੂੰ ਫੋਨ ਕਰਕੇ ਇਹ ਘਟਨਾ ਦੱਸੀ ਸੀ। ਸੋ ਇਸ ਘਟਨਾ ਦੇ ਨਾਲ ਹੁਣ ਪੂਰੇ ਇਲਾਕੇ ਦੇ ਵਿੱਚ, ਪੂਰੇ Faridkot ਦੇ ਵਿੱਚ ਸਨਸਨੀ ਫੈਲ ਗਈ ਹੈ ਅਤੇ ਪੁਲਿਸ ਇਸ ਦੀ ਜਾਂਚ ਦੇ ਵਿੱਚ ਜੁਟ ਗਈ ਹੈ।